ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਅਲਫ਼ਾਜ਼ ਤੇ। ਸ਼ੁਰੂ ਕਰਦੇ ਹਾਂ ਕਹਾਣੀ। ਕਹਾਣੀ ਸੁਣਨਾ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਇਸ ਚੈਨਲ ਤੇ ਨਵੇਂ ਹੋ ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਕਹਾਣੀ ਕਿਤੇ ਦੋਸ਼ੀ ਮੈਂ ਤਾਂ ਨਹੀਂ, ਭਾਗ 1, ਲੇਖਕ ਸ਼ਹਿਰ ਕੁਮਾਰ ਸਾਹਿਬ। ਮੇਰਾ ਬਾਪੂ ਤੇ ਰਾਣੀ ਦਾ ਬਾਪੂ ਦੋਵੇਂ ਚੰਗੇ ਦੋਸਤ ਸਨ। ਨਸੀਬ ਮੇਰੇ ਨਾਲ ਦੇ ਪਿੰਡ ਤੋਂ ਸੀ ਤੇ ਉਹ 30-35 ਸਾਲ ਪਹਿਲਾਂ ਸਾਈਕਲ ਤੇ ਪਿੰਡ-ਪਿੰਡ ਘੁੰਮ ਕੇ ਗੁੜ ਵੇਚਦੇ ਸੀ। 9-10 ਸਾਲ ਕੰਮ ਕਰਕੇ ਫਿਰ ਮੇਰੇ ਬਾਪੂ ਜੀ ਨੇ ਇਹ ਕੰਮ ਛੱਡ ਦਿੱਤਾ। ਮੇਰੇ ਬਾਪੂ ਜੀ ਕਿਸੇ ਸਟੋਰ 'ਚ ਲੱਗ ਗਏ ਤੇ ਨਸੀਬ ਜੀ ਗੁੜ ਦਾ ਕੰਮ ਛੱਡ ਕੇ ਸਬਜ਼ੀ ਮੰਡੀ 'ਚ ਕੰਮ ਕਰਨ ਲੱਗ ਗਏ। ਉੱਥੋਂ ਹੀ ਸਵੇਰੇ ਸਮਾਨ ਖਰੀਦ ਕੇ ਉੱਥੇ ਹੀ ਵੇਚ ਦਿੰਦੇ। ਦੋਨਾਂ ਦੇ ਘਰ ਦੇ ਹਾਲਾਤ ਸੁਧਰਨ ਲੱਗੇ। ਦੋਵਾਂ ਦਾ ਵਿਆਹ ਹੋ ਗਿਆ। ਨਸੀਬ ਜੀ ਦੇ ਦੋ ਮੁੰਡੇ ਤੇ ਦੋ ਕੁੜੀਆਂ ਸਨ ਤੇ ਅਸੀਂ ਦੋ ਭਰਾ ਇੱਕ ਭੈਣ ਸੀ। ਸਾਡੇ ਘਰ ਕਾਫੀ ਆਣੀ ਜਾਣੀ ਸੀ ਉਹਨਾਂ ਦੀ। ਮੇਰੇ ਬਾਪੂ ਜੀ ਨੂੰ ਵੀ ਜਦ ਟਾਈਮ ਮਿਲਦਾ ਤਾਂ ਉਹ ਨਸੀਬ ਜੀ ਜਿੱਥੇ ਵੀ ਕੰਮ ਕਰਦੇ ਜਾ ਕੇ ਮਿਲ ਆਉਂਦੇ, ਪਰ ਹੌਲੀ-ਹੌਲੀ ਘਰ ਦੇ ਰੁਝੇਵਿਆਂ ਕਾਰਨ ਮਿਲਣਾ ਵਰਤਣਾ ਘੱਟ ਗਿਆ। ਇੱਕ ਦਿਨ ਮੈਂ ਕਿਸੇ ਕੰਮ ਕਰਨ ਸ਼ਹਿਰ ਨੂੰ ਜਾਣਾ ਸੀ ਤਾਂ ਮੈਂ ਪੈਦਲ ਹੀ ਅੱਡੇ ਵੱਲ ਤੁਰ ਪਿਆ। ਰਸਤੇ 'ਚ ਮੈਨੂੰ ਨਸੀਬ ਅੰਕਲ ਮਿਲ ਗਏ। ਮੈਨੂੰ ਜਾਣਦੇ ਤਾਂ ਸੀ, ਪਰ ਮੈਂ ਜ਼ਿਆਦਾ ਗੱਲ ਨਹੀਂ ਸੀ ਕਰਦਾ ਉਹਨਾਂ ਨਾਲ, ਕਿਉਂਕਿ ਉਮਰ 'ਚ ਵੀ ਵੱਡੇ ਸੀ ਤੇ ਮੇਰੇ ਬਾਪੂ ਜੀ ਦੇ ਦੋਸਤ ਵੀ ਸੀ। ਪਹਿਲਾਂ ਜੇ ਕਦੇ ਰਸਤੇ 'ਚ ਮਿਲਣਾ ਤਾਂ ਮੈਂ ਉਹਨਾਂ ਨੂੰ ਸਤਿ ਸ੍ਰੀ ਅਕਾਲ ਬੋਲ ਦੇਣੀ, ਪਰ ਇਸ ਤੋਂ ਜ਼ਿਆਦਾ ਕਦੇ ਕੋਈ ਗੱਲ ਨਹੀਂ ਕਰਨੀ। ਜੇ ਉਹਨਾਂ ਕੋਈ ਸਵਾਲ ਪੁੱਛਣਾ ਤੇ ਜਵਾਬ ਦੇ ਕੇ ਅੱਗੇ ਨਿਕਲ ਜਾਣਾ। ਇਸੇ ਤਰ੍ਹਾਂ ਅੱਜ ਵੀ ਹੋਇਆ। ਮੈਂ ਬੱਸ ਦਾ ਇੰਤਜ਼ਾਰ ਕਰ ਰਿਹਾ ਸੀ ਤੇ ਨਸੀਬ ਅੰਕਲ ਆ ਗਏ। ਮੈਂ ਬੁਲਾਇਆ ਤੇ ਉਹਨਾਂ ਨੇ ਵੀ ਬਾਪੂ ਜੀ ਬਾਰੇ ਗੱਲ ਛੇੜ ਲਈ। ਅੱਜ ਉਹ ਪਹਿਲੀ ਵਾਰ ਮੇਰੇ ਕੋਲ ਇੰਨਾ ਟਾਈਮ ਖੜ੍ਹੇ ਹੋਣਗੇ, ਤਕਰੀਬਨ 15 ਕੁ ਮਿੰਟ ਗੱਲਾਂ ਕਰਦੇ ਰਹੇ। ਫਿਰ ਬੱਸ ਦਾ ਹਾਰਨ ਸੁਣਾਈ ਦਿੱਤਾ। ਮੈਂ ਚਾਚਾ ਜੀ ਕੋਲੋਂ ਆਗਿਆ ਲੈ ਕੇ ਬੱਸ ਰੁਕਣ ਦਾ ਇਸ਼ਾਰਾ ਕੀਤਾ। ਬੱਸ ਰੁਕੀ ਤੇ ਮੈਂ ਚੜ੍ਹ ਗਿਆ। ਬੱਸ ਪੂਰੀ ਤਰ੍ਹਾਂ ਭਰੀ ਹੋਈ ਸੀ, ਕੋਈ ਸੀਟ ਖਾਲੀ ਨਹੀਂ ਸੀ, ਖੜ੍ਹਨ ਲਈ ਵੀ ਥਾਂ ਨਹੀਂ ਸੀ। ਮੈਂ ਬੱਸ ਦੀ ਬਾਰੀ ਕੋਲ ਪੈਰ ਟਿਕਾ ਕੇ ਖੜ੍ਹ ਗਿਆ। ਜਦ ਪਿੱਛੇ ਨੂੰ ਘੁੰਮ ਕੇ ਦੇਖਿਆ ਤਾਂ ਨਸੀਬ ਅੰਕਲ ਉੱਥੇ ਹੀ ਖੜ੍ਹੇ ਸੀ। ਪਤਾ ਨਹੀਂ ਬੱਸ ਵੱਲ ਦੇਖ ਕੇ ਕੀ ਸੋਚ ਰਹੇ ਸੀ। ਕੰਮ ਲਈ ਜਲੰਧਰ ਜਾਣਾ ਸੀ। ਮੈਂ ਆਪਣਾ ਪਾਸਪੋਰਟ ਬਣਾ ਰਿਹਾ ਸੀ। ਪਾਸਪੋਰਟ ਦਾ ਕੰਮ ਖਤਮ ਕਰਕੇ ਸ਼ਾਮ ਨੂੰ ਵਾਪਸ ਪਿੰਡ ਵੱਲ ਆ ਗਿਆ। ਅਗਲੀ ਸਵੇਰ ਮੈਂ ਤਿਆਰ ਹੋ ਕੇ ਕੰਮ ਤੇ ਜਾ ਰਿਹਾ ਸੀ। ਘਰ ਤੋਂ ਕੁਝ ਦੂਰੀ ਤੇ ਤਾਂ ਮੈਨੂੰ ਮੇਰੀ ਗੁਆਂਢਣ ਭਾਬੀ ਨੇ ਰੋਕ ਕੇ ਪੁੱਛਿਆ। ਕਹਿੰਦੀ, ਕੁਲਵੰਤ, ਇੱਕ ਗੱਲ ਦੱਸ। ਮੈਂ ਕਿਹਾ, ਪੁੱਛੋ ਭਾਬੀ ਜੀ। ਭਾਬੀ ਜੀ ਕਹਿੰਦੇ, ਸੱਚ ਸੱਚ ਦੱਸ, ਤੇਰੀ ਕਿਸੇ ਨਾਲ ਗੱਲਬਾਤ ਤਾਂ ਨਹੀਂ? ਮੈਂ ਭਾਬੀ ਦੇ ਮੂੰਹ ਵੱਲ ਦੇਖਦਾ ਰਹਿ ਗਿਆ। ਉਹ ਭਾਬੀ ਦੀ ਉਮਰ ਮੇਰੀ ਚਾਚੀ ਜਿੰਨੀ ਸੀ ਤੇ ਉਸਦੇ ਬੱਚੇ ਵੀ ਮੇਰੇ ਹਾਣ ਦੇ ਸੀ। ਭਾਬੀ ਜੀ, ਇਹ ਕੀ ਕਹਿ ਰਹੇ ਹੋ? ਅੱਜ ਤੱਕ ਕਦੇ ਤੁਸੀਂ ਇੱਦਾਂ ਗੱਲ ਨਹੀਂ ਕੀਤੀ ਤੇ ਅੱਜ ਸਵੇਰੇ ਸਵੇਰੇ ਇਹ ਵੀ ਮੈਨੂੰ ਕੰਮ ਤੇ ਜਾਂਦੇ ਨੂੰ ਰੋਕ ਕੇ। ਹਾਂ, ਕਿਉਂਕਿ ਮੈਨੂੰ ਤੇਰੇ ਬਾਰੇ ਕੁਝ ਪਤਾ ਲੱਗਾ ਹੈ। ਮੈਂ ਇੱਕਦਮ ਡਰ ਕੇ ਤੇ ਹੈਰਾਨ ਹੋ ਕੇ ਪੁੱਛਿਆ, ਕੀ ਪਤਾ ਲੱਗਾ ਭਾਬੀ ਜੀ?
ਕੱਲ੍ਹ ਦੇ ਦੁਪਹਿਰੇ ਨਸੀਬ ਅੰਕਲ ਆਏ ਸੀ, ਜੋ ਤੇਰੇ ਬਾਪੂ ਦੇ ਪੱਕੇ ਦੋਸਤ ਹੈ। ਉਹਨਾਂ ਨੇ ਮੈਨੂੰ ਕੁਝ ਪੁੱਛਿਆ ਵੀ ਤੇ ਦੱਸਿਆ ਵੀ। ਮੈਂ ਫਿਰ ਡਰ ਗਿਆ, ਪਰ ਮੈਂ ਕੋਈ ਗਲਤੀ ਤਾਂ ਨਹੀਂ ਕੀਤੀ ਸੀ ਅੱਜ ਤੱਕ, ਫਿਰ ਮੇਰੇ ਬਾਰੇ ਕਿਉਂ ਭਾਬੀ ਹੁਣਾਂ ਕੋਲ ਆਏ ਹੋਣਗੇ ਉਹ? ਮੈਂ ਸੋਚਾਂ 'ਚ ਪਿਆ ਸੀ ਤੇ ਇੱਕ ਵਾਰ ਫੇਰ ਭਾਬੀ ਨੇ ਉੱਚੀ ਆਵਾਜ਼ 'ਚ ਬੋਲਿਆ, ਸੱਚ ਸੱਚ ਦੱਸ ਦੇ ਕੀ ਗੱਲ ਹੈ, ਨਹੀਂ ਤਾਂ ਮੈਂ ਆਪ ਪਤਾ ਕਰ ਲੈਣੀ ਹੈ। ਭਾਬੀ ਜੀ, ਮੈਨੂੰ ਆਪ ਨਹੀਂ ਪਤਾ ਕੀ ਗੱਲ ਹੈ, ਤੁਸੀਂ ਕਿਸ ਦੀ ਗੱਲ ਕਰਦੇ ਹੋ? ਤੁਹਾਨੂੰ ਕੀ ਦੱਸਿਆ ਮੇਰੇ ਬਾਰੇ, ਮੈਨੂੰ ਕੁਝ ਨਹੀਂ ਪਤਾ। ਇਹ ਸਭ ਇੱਕੋ ਸਾਹ ਵਿੱਚ ਕਹਿ ਦਿੱਤਾ। ਜੇ ਤੂੰ ਕੁਝ ਨਹੀਂ ਕੀਤਾ ਤਾਂ ਫਿਰ ਨਸੀਬ ਅੰਕਲ ਤੇਰੇ ਬਾਰੇ ਕਿਉਂ ਪੁੱਛ ਰਿਹਾ ਸੀ ਮੇਰੇ ਕੋਲੋਂ? ਹੁਣ ਮੈਨੂੰ ਕੀ ਪਤਾ, ਤੁਸੀਂ ਉਹਨਾਂ ਕੋਲੋਂ ਪੁੱਛੋ, ਮੇਰੀ ਕਿਉਂ ਜਾਨ ਖਾਧੀ ਹੈ ਸਵੇਰੇ ਸਵੇਰੇ? ਮੈਨੂੰ ਤਾਂ ਜਾਣ ਦਿਓ ਕੰਮ ਤੇ, ਮੈਂ ਹੁਣ ਲੇਟ ਹੋ ਰਿਹਾ। ਹੱਸ ਕੇ ਕਹਿਣ ਲੱਗੀ, ਓਏ ਪਾਗਲਾ, ਮੈਂ ਮਜ਼ਾਕ ਕਰਦੀ ਸੀ। ਕੱਲ੍ਹ ਨਸੀਬ ਅੰਕਲ ਤੇਰੇ ਬਾਰੇ ਪੁੱਛ ਰਹੇ ਸੀ ਕਿ ਕਿਵੇਂ ਦਾ ਮੁੰਡਾ ਹੈ, ਕੁਝ ਖਾਂਦਾ ਪੀਂਦਾ ਤਾਂ ਨਹੀਂ, ਕੰਮਕਾਰ ਕਿਵੇਂ ਹੈ, ਫਿਰ ਵੀ ਦੱਸ ਦੇ ਕਿਤੇ ਪਿਆਰ ਵਿਆਰ ਦਾ ਚੱਕਰ ਤਾਂ ਨਹੀਂ, ਤੇਰਾ ਰੋਜ਼ ਦਾ ਲਾਂਘਾ ਹੈ ਉਸ ਪਿੰਡ ਦਾ। ਮੈਂ ਕਿਹਾ, ਭਾਬੀ, ਅੱਜ ਤੱਕ ਮੈਂ ਕਦੇ ਉਹ ਕੁੜੀ ਹੀ ਨਹੀਂ ਦੇਖੀ ਜਿਸ ਦੀ ਤੁਸੀਂ ਗੱਲ ਕਰਦੇ ਹੋ। ਹਾਂ, ਉਹਨੇ ਮੈਨੂੰ ਦੇਖਿਆ ਹੋਵੇ ਤਾਂ ਗੱਲ ਹੋਰ ਹੈ, ਪਰ ਮੈਂ ਉਸ ਨੂੰ ਨਹੀਂ ਜਾਣਦਾ। ਹੁਣ ਉਹ ਮੇਰੇ ਬਾਰੇ ਕਿਉਂ ਪੁੱਛ ਰਹੇ ਸੀ? ਕੱਲ੍ਹ ਤਾਂ ਮੈਨੂੰ ਅੱਡੇ ਕੋਲ ਮਿਲੇ ਸੀ, ਮੇਰੇ ਕੋਲ ਖੜ੍ਹੇ ਸੀ। ਇਹ ਸਭ ਮੈਨੂੰ ਪੁੱਛ ਲੈਂਦੇ ਤੇ ਉਹਨਾਂ ਨੇ ਵੀ ਕੋਈ ਗੱਲ ਨਹੀਂ ਕੀਤੀ ਮੇਰੇ ਨਾਲ। ਇਹ ਗੱਲ ਨਹੀਂ ਹੁੰਦੀ, ਜਦ ਕੋਈ ਆਪਣੀ ਕੁੜੀ ਦਾ ਰਿਸ਼ਤਾ ਕਰਦਾ ਹੈ ਤਾਂ ਉਹ ਪਹਿਲਾਂ ਆਂਢ ਗੁਆਂਢ ਤੋਂ ਪੁੱਛਦਾ ਹੁੰਦਾ ਹੈ। ਉਹ ਤੇਰੇ ਨਾਲ ਆਪਣੀ ਕੁੜੀ ਦਾ ਰਿਸ਼ਤਾ ਕਰਨਾ ਚਾਹੁੰਦੇ ਹੈ। ਮੈਨੂੰ ਸੁੱਖ ਦਾ ਸਾਹ ਆਇਆ ਕਿ ਕੋਈ ਗਲਤ ਗੱਲ ਨਹੀਂ ਤੇ ਨਾ ਕੋਈ ਉਲਾਂਭਾ ਆਇਆ। ਫਿਰ ਮੈਂ ਰਿਸ਼ਤੇ ਨੂੰ ਜਵਾਬ ਦਿੰਦੇ ਹੋਏ ਕਿਹਾ, ਮੈਂ ਨਹੀਂ ਕਰਨਾ ਅਜੇ ਵਿਆਹ। ਇੰਨੀ ਗੱਲ 'ਤੇ ਫੇਰ ਸਾਈਕਲ ਦਾ ਪੈਡਲ ਮਾਰਿਆ ਤੇ ਚੱਲ ਪਿਆ। ਸ਼ਾਮ ਨੂੰ ਮੈਂ ਘਰ ਆਇਆ ਤੇ ਰੋਟੀ ਖਾ ਕੇ ਮੈਂ ਟੀਵੀ ਦੇਖਣ ਲੱਗਾ। ਮੇਰੀ ਬੇਬੇ ਕਹਿੰਦੀ, ਪੁੱਤ, ਤੇਰੇ ਨਾਲ ਗੱਲ ਕਰਨੀ ਹੈ। ਮੈਂ ਕਿਹਾ, ਕਰੋ ਮਾਤਾ ਜੀ, ਕੀ ਕਰਨੀ ਹੈ? ਬੇਬੇ ਕਹਿੰਦੀ, ਅੱਜ ਤੇਰੀ ਭਾਬੀ ਤੇਰੇ ਲਈ ਰਿਸ਼ਤਾ ਲੈ ਕੇ ਆਈ ਹੈ, ਤੇਰੇ ਲਈ ਨਾਲ ਦੇ ਪਿੰਡ ਤੋਂ, ਤੇਰੇ ਬਾਪੂ ਦੇ ਦੋਸਤ ਦੀ ਕੁੜੀ ਰਾਣੀ ਦਾ। ਮੈਂ ਕਿਹਾ, ਮਾਤਾ, ਮੈਂ ਨਹੀਂ ਕਰਨਾ, ਮੈਨੂੰ ਸਵੇਰੇ ਭਾਬੀ ਰੋਕ ਕੇ ਪੁੱਛਿਆ ਸੀ, ਮੈਂ ਹਜੇ ਬਾਹਰ ਜਾਣਾ ਹੈ, ਕੁਝ ਪੈਸੇ ਕਮਾ ਲਵਾਂ, ਫਿਰ ਵਿਆਹ ਦਾ ਸੋਚਦੇ ਹਾਂ। ਬੇਬੇ ਨੇ ਕੋਈ ਗੱਲ ਨਹੀਂ ਕੀਤੀ ਤੇ ਉਹਨੇ ਮੇਰੀ ਗੱਲ 'ਚ ਹਾਂ ਮਿਲਾਉਂਦੇ ਕਿਹਾ, ਦੇਖ ਲੈ ਪੁੱਤਰ, ਜਿਵੇਂ ਤੈਨੂੰ ਚੰਗਾ ਲੱਗਦਾ। ਮੈਂ ਹਰ ਰੋਜ਼ ਵਾਂਗ ਸਵੇਰੇ ਕੰਮ 'ਤੇ ਆ ਗਿਆ ਤੇ ਦੂਸਰੇ ਦਿਨ ਬਾਪੂ ਜੀ ਨੂੰ ਛੁੱਟੀ ਸੀ। ਜਦ ਮੈਂ ਕੰਮ 'ਤੇ ਆ ਗਿਆ ਤਾਂ ਮਗਰੋਂ ਨਸੀਬ ਅੰਕਲ ਤੇਰੇ ਘਰ ਆ ਗਏ। ਮੇਰੇ ਬਾਪੂ ਕੋਲ ਆ ਕੇ ਕਹਿੰਦੇ, ਬਲਰਾਮ ਸਿਉਂ, ਮੈਂ ਅੱਜ ਤੇਰੇ ਕੋਲ ਤੇਰਾ ਦੋਸਤ ਬਣ ਕੇ ਨਹੀਂ, ਇੱਕ ਕੁੜੀ ਦਾ ਪਿਓ ਬਣ ਕੇ ਆਇਆ ਹਾਂ। ਮੇਰੇ ਬਾਪੂ ਜੀ ਨੂੰ ਕੱਲ੍ਹ ਵਾਲੀ ਸਾਰੀ ਗੱਲ ਦਾ ਪਤਾ ਸੀ। ਬਾਪੂ ਜੀ ਮੇਰੇ ਵੱਲ ਦੀ ਗੱਲ ਕਰਦੇ ਕਿਹਾ, ਯਾਰ, ਮੇਰਾ ਪੁੱਤ ਬਾਹਰ ਜਾਣਾ ਚਾਹੁੰਦਾ ਹੈ, ਇੱਕ ਸਫ਼ਰ ਲਾ ਕੇ ਫਿਰ ਵਿਆਹ ਬਾਰੇ ਸੋਚਣਾ ਕਹਿੰਦਾ। ਪਰ ਅੰਕਲ ਨਹੀਂ ਮੰਨੇ। ਉਹ ਮੇਰੇ ਬਾਪੂ ਨੂੰ ਕਹਿਣ ਲੱਗੇ, ਚੱਲ ਪਹਿਲਾਂ ਜਾ ਕੇ ਮੇਰੀ ਕੁੜੀ ਦੇਖ ਕੇ ਨਾ ਪਸੰਦ ਆਈ ਤਾਂ ਫਿਰ ਕੋਈ ਗੱਲ ਨਹੀਂ। ਪਰ ਮੇਰੇ ਬਾਪੂ ਜੀ ਨਹੀਂ ਮੰਨੇ, ਕਹਿਣ ਲੱਗੇ, ਯਾਰ ਤੇਰੀ ਕੁੜੀ ਵੀ ਕੁੜੀਆਂ ਵਰਗੀ ਹੋਣੀ ਹੈ, ਮੈਂ ਕੀ ਦੇਖਣਾ ਜਾ ਕੇ, ਨਾਲੇ ਜਦ ਮੁੰਡਾ ਹੀ ਨਹੀਂ ਮੰਨ ਰਿਹਾ ਤੇ ਕੁੜੀ ਵੀ ਕਿਉਂ ਦੇਖਣੀ। ਅੰਕਲ ਨਹੀਂ ਮੰਨੇ ਤਾਂ ਬੇਬੇ ਕਹਿੰਦੀ, ਚੱਲ ਜਾ ਆਓ, ਆ ਕੇ ਦੱਸ ਦਿਓ ਕਿੱਦਾਂ ਦੀ ਕੁੜੀ ਹੈ, ਕੀ ਪਤਾ ਕੁਲਵੰਤ ਮੰਨ ਹੀ ਜਾਵੇ। ਇਹ ਗੱਲ ਸੁਣ ਕੇ ਬਾਪੂ ਜੀ ਚੱਲ ਤਾਂ ਪਏ, ਪਰ ਇਹ ਗੱਲ ਤੇ ਕਿ ਮੈਨੂੰ ਕੁੜੀ ਪਸੰਦ ਆਵੇ ਜਾਂ ਨਾ ਆਵੇ, ਗੱਲ ਮੇਰੇ ਮੁੰਡੇ ਦੀ ਹੈ, ਉਹਨੂੰ ਪਸੰਦ ਆਉਣੀ ਚਾਹੀਦੀ ਹੈ। ਅੰਕਲ ਮੰਨ ਗਏ। ਚਾਹ ਵਾਲਾ ਕੱਪ ਰੱਖ ਕੇ ਬਾਪੂ ਜੀ ਨੂੰ ਨਾਲ ਲੈ ਕੇ ਤੁਰ ਪਏ। ਮੇਰੇ ਬਾਪੂ ਜੀ ਜਦ ਉਹਨਾਂ ਦੇ ਘਰ ਗਏ ਤਾਂ ਰਾਣੀ ਨੇ ਬਾਪੂ ਜੀ ਦੇ ਪੈਰੀਂ ਹੱਥ ਲਾਇਆ। ਸ਼ਾਇਦ ਨਸੀਬ ਅੰਕਲ ਪਹਿਲਾਂ ਹੀ ਘਰ ਦੱਸ ਕੇ ਆਏ ਹੋਣੇ ਆ ਕਿ ਮੈਂ ਬਲਰਾਮ ਨੂੰ ਨਾਲ ਲੈ ਕੇ ਆਵਾਂਗਾ, ਤੇ ਪਹਿਲਾਂ ਪਾਣੀ ਦਾ ਗਲਾਸ ਦਿੱਤਾ, ਫਿਰ ਚਾਹ ਬਣਾਈ। ਇੱਕ ਦੋ ਘੰਟੇ ਰੁਕ ਕੇ ਮੇਰੇ ਬਾਪੂ ਜੀ ਆ ਗਏ, ਇਹ ਕਹਿ ਕੇ ਕਿ ਮੈਨੂੰ ਤਾਂ ਪਸੰਦ ਹੈ ਤੇਰੀ ਕੁੜੀ ਨਸੀਬ ਸਿਆਂ, ਪਰ ਗੱਲ ਮੁੰਡੇ ਦੀ ਹੈ। ਇੰਨੀ ਗੱਲ ਆਖ ਕੇ ਘਰ ਆ ਗਏ। ਸ਼ਾਮ ਨੂੰ ਜਦ ਮੈਂ ਆਇਆ ਤਾਂ ਮੇਰੇ ਬਾਪੂ ਜੀ ਬਹੁਤ ਖੁਸ਼ ਸੀ, ਮੂੰਹ 'ਤੇ ਇੱਕ ਅਜੀਬ ਜਿਹੀ ਚਮਕ ਸੀ, ਪਰ ਮੈਨੂੰ ਨਹੀਂ ਸੀ ਪਤਾ ਵਿਚਲੀ ਗੱਲ ਕੀ ਹੈ। ਮੈਂ ਸਾਈਕਲ ਖੜ੍ਹਾ ਕਰਕੇ ਬਾਪੂ ਜੀ ਨੂੰ ਬੁਲਾ ਕੇ ਅੰਦਰ ਆਪਣੇ ਕਮਰੇ 'ਚ ਚਲਾ ਗਿਆ ਤੇ ਮੇਰੇ ਪਿੱਛੇ ਪਿੱਛੇ ਹੀ ਮੇਰੇ ਬਾਪੂ ਜੀ ਵੀ ਆ ਗਏ। ਮੈਂ ਕਿਹਾ, ਬਾਪੂ ਕੀ ਗੱਲ ਹੈ, ਅੱਜ ਬੜੀਆਂ ਮੁੱਛਾਂ ਹੱਸ ਰਹੀਆਂ? ਕਹਿੰਦਾ, ਕਿਉਂ ਨਾ ਹੱਸਣਾ, ਮੈਂ ਆਪਣੀ ਹੋਣ ਵਾਲੀ ਨੂੰਹ ਦੇਖ ਕੇ ਆਇਆ। ਮੈਂ ਪਾਣੀ ਵਾਲਾ ਗਲਾਸ ਹੱਥ 'ਚ ਫੜ ਬਾਹਰ ਬੇਬੇ ਕੋਲ ਆਇਆ ਤੇ ਬੇਬੇ ਨੇ ਸਾਰੀ ਗੱਲ ਦੱਸੀ। ਪਰ ਮੇਰਾ ਜਵਾਬ ਹਜੇ ਵੀ ਨਾ ਹੀ ਸੀ, ਕਿਉਂਕਿ ਮੈਂ ਬਾਹਰ ਜਾਣਾ ਚਾਹੁੰਦਾ ਸੀ, ਕੁਝ ਪੈਸੇ ਕਮਾਉਣੇ ਸੀ। ਅਗਲੇ ਦਿਨ ਸਵੇਰੇ ਹੀ ਨਸੀਬ ਅੰਕਲ ਫੇਰ ਆ ਗਏ। ਮੈਂ ਕੰਮ 'ਤੇ ਜਾਣ ਲਈ ਤਿਆਰ ਹੋ ਰਿਹਾ ਸੀ ਤਾਂ ਉਹਨਾਂ ਨੇ ਬਾਪੂ ਜੀ ਦਾ ਨਾਮ ਲੈ ਕੇ ਆਵਾਜ਼ ਮਾਰੀ। ਮੈਂ ਬੂਹਾ ਖੋਲ੍ਹਿਆ ਤੇ ਉਹਨਾਂ ਨੂੰ ਸਤਿ ਸ੍ਰੀ ਅਕਾਲ ਕਹਿ ਅੰਦਰ ਸੱਦ ਲਿਆ। ਮੈਂ ਰਸੋਈ 'ਚ ਬੇਬੇ ਕੋਲੋਂ ਚਾਹ ਦਾ ਕੱਪ ਫੜ ਕੇ ਉਹਨਾਂ ਨੂੰ ਦਿੱਤਾ ਤੇ ਆਪ ਮੁੜ ਰੋਟੀ ਖਾਣ ਬੈਠ ਗਿਆ। ਉਹਨਾਂ ਨੇ ਮੇਰੇ ਨਾਲ ਕੋਈ ਗੱਲ ਨਹੀਂ ਕੀਤੀ, ਕਿਸੇ ਤਰ੍ਹਾਂ ਦੀ ਵੀ ਨਹੀਂ, ਤੇ ਫਿਰ ਮੈਂ ਵੀ ਚੁੱਪ ਹੀ ਭਲੀ ਸਮਝੀ, ਕਿਉਂਕਿ ਮੇਰਾ ਫੈਸਲਾ ਤਾਂ ਬੇਬੇ ਬਾਪੂ ਜੀ ਨੂੰ ਚੰਗੀ ਤਰ੍ਹਾਂ ਪਤਾ ਸੀ। ਮੈਂ ਉਹਨਾਂ ਨੂੰ ਘਰ ਗੱਲਾਂ ਕਰਦੇ ਹੀ ਛੱਡ ਆਪ ਕੰਮ 'ਤੇ ਆ ਗਿਆ। ਪਰ ਮੇਰੇ ਮਗਰੋਂ ਜੋ ਹੋਇਆ ਇਹ ਮੈਂ ਸੋਚਿਆ ਵੀ ਨਹੀਂ ਸੀ। ਨਸੀਬ ਅੰਕਲ ਮੇਰੇ ਜਾਣ ਮਗਰੋਂ ਬਾਪੂ ਜੀ ਗੱਲ ਕਰਨ ਲੱਗੇ, ਕਹਿੰਦੇ, ਰਣਜੀਤ, ਮੇਰੇ ਪਰਿਵਾਰ ਨੇ ਤੇਰੇ ਤੇ ਤੇਰੇ ਪਰਿਵਾਰ ਬਾਰੇ ਬਹੁਤ ਚੰਗਾ ਸੁਣਿਆ ਹੋਇਆ ਹੈ, ਕਿਉਂਕਿ ਇੱਕ ਤਾਂ ਤੁਹਾਡੀ ਗੱਲ ਸਾਡੇ ਘਰ ਆਮ ਹੀ ਹੁੰਦੀ ਰਹਿੰਦੀ ਹੈ ਤੇ ਦੂਜੀ ਗੱਲ ਮੈਂ ਕਾਫੀ ਦਿਨ ਤੋਂ ਇਹ ਸੋਚ ਵੀ ਰਿਹਾ ਸੀ ਕਿ ਮੇਰੀ ਕੁੜੀ ਤੇਰੀ ਨੂੰਹ ਬਣੇ ਤੇ ਸਾਡੀ ਦੋਸਤੀ ਰਿਸ਼ਤੇਦਾਰੀ 'ਚ ਬਦਲ ਜਾਵੇ।
ਬਾਪੂ ਜੀ, ਮੈਂ ਤੇਰੀ ਗੱਲ ਨਾਲ ਸਹਿਮਤ ਹਾਂ ਯਾਰ, ਪਰ ਮੇਰੇ ਬੱਚਿਆਂ ਦੇ ਇਹ ਫੈਸਲੇ ਆਪ ਲੈਣ ਦਾ ਹੱਕ ਹੈ, ਇਹ ਮੇਰਾ ਮੰਨਣਾ ਹੈ। ਹੁਣ ਇਹ ਜ਼ਮਾਨਾ ਵੀ ਨਹੀਂ ਰਿਹਾ ਕਿ ਧੱਕੇ ਨਾਲ ਵਿਆਹ ਕਰ ਦਈਏ। ਆਪਣਾ ਜ਼ਮਾਨਾ ਹੋਰ ਸੀ, ਜਦੋਂ ਪਰਿਵਾਰ ਦੇ ਮੁਖੀ ਨੇ ਜੋ ਫੈਸਲਾ ਕਰ ਲਿਆ ਉਹ ਪੱਥਰ 'ਤੇ ਲਕੀਰ ਹੋ ਜਾਂਦਾ ਸੀ ਤੇ ਵਿਆਹ ਵਾਲੇ ਕਾਰਜਾਂ ਵਿੱਚ ਵੀ ਮੁੰਡੇ ਕੁੜੀ ਦੀ ਘੱਟ ਹੀ ਸੁਣੀ ਜਾਂਦੀ ਸੀ। ਉਦੋਂ ਤਾਂ ਮੁੰਡੇ ਦੇ ਸਿਰ ਸਿਹਰਾ ਬੰਨ੍ਹ ਕੇ ਜਿੱਥੇ ਮਾਂ-ਬਾਪ ਲੈ ਜਾਂਦੇ, ਅਗਲਾ ਵੀ ਸਿਰ ਸੁੱਟ ਕੇ ਮਗਰ ਮਗਰ ਤੁਰ ਪੈਂਦਾ ਸੀ। ਪਰ ਅੱਜ ਕੱਲ੍ਹ ਉਹ ਗੱਲਾਂ ਨਹੀਂ ਰਹੀਆਂ। ਤੂੰ ਤਾਂ ਆਪ ਸਿਆਣਾ ਹੈ ਤੇ ਮੈਂ ਤੈਨੂੰ ਸਮਝਾਉਂਦਾ ਚੰਗਾ ਨਹੀਂ ਲੱਗਦਾ। ਨਸੀਬ ਅੰਕਲ, ਗੱਲ ਤੇਰੀ ਬਿਲਕੁਲ ਦਰੁਸਤ ਹੈ, ਪਰ ਮੈਨੂੰ ਇੰਨਾ ਪਤਾ ਹੈ ਤੇਰੇ ਬੱਚੇ ਤੇਰੇ ਕਹਿਣ ਤੋਂ ਬਾਹਰ ਨਹੀਂ ਹੈ। ਮੈਂ ਵੀ ਤੇਰੇ ਪਰਿਵਾਰ ਦੀਆਂ ਪਤਾ ਨਹੀਂ ਕਿੰਨੀਆਂ ਕੁ ਸਿਫਤਾਂ ਆਪਣੀ ਬੇਟੀ ਦੇ ਕੰਨੀਂ ਪਾਈਆਂ ਹੋਈਆਂ ਨੇ। ਤੂੰ ਇੱਕ ਵਾਰ ਗੱਲ ਤਾਂ ਕਰਕੇ ਦੇਖ। ਬਾਪੂ ਜੀ, ਮੈਂ ਤਾਂ ਰਾਤ ਆਉਂਦੇ ਹੀ ਗੱਲ ਕਰ ਲਈ ਸੀ ਉਸ ਨਾਲ, ਜਦੋਂ ਉਹ ਕੰਮ ਤੋਂ ਆਇਆ ਸੀ। ਪਾਣੀ ਵੀ ਬਾਅਦ 'ਚ ਪੀਤਾ ਸੀ ਉਸਨੇ, ਪਰ ਉਹ ਨਹੀਂ ਮੰਨ ਰਿਹਾ। ਪਰ ਇੱਕ ਗੱਲ ਆਖਾਂ ਨਸੀਬ, ਤੇਰੇ ਘਰ ਤਾਂ ਮੇਰੀ ਆਣੀ ਜਾਣੀ ਪਹਿਲਾਂ ਵੀ ਸੀ, ਤੇਰੀ ਕੁੜੀ ਨੂੰ ਵੀ ਕਈ ਵਾਰ ਦੇਖਿਆ, ਪਰ ਪਤਾ ਨਹੀਂ ਕੱਲ੍ਹ ਦਾ ਕਿਉਂ ਤੇਰੀ ਕੁੜੀ 'ਚ ਮੈਨੂੰ ਆਪਣੀ ਬਹੂ ਦਾ ਚਿਹਰਾ ਦਿਖ ਰਿਹਾ। ਦਿਮਾਗ ਵਾਰ-ਵਾਰ ਉੱਥੇ ਹੀ ਚਲਾ ਜਾਂਦਾ। ਤੇਰੀ ਕੁੜੀ ਦਾ ਮਾਸੂਮ ਜਿਹਾ ਚਿਹਰਾ ਪਹਿਲਾਂ ਨਾਲੋਂ ਵੀ ਵੱਧ ਪਿਆਰਾ ਲੱਗਦਾ ਸੀ ਕੱਲ੍ਹ। ਪਰ ਪਤਾ ਨਹੀਂ ਕਿਉਂ ਯਾਰ, ਜਿਹੜੀ ਗੱਲ ਤੇਰੇ ਦਿਲ ਵਿੱਚ ਹੈ ਉਹ ਗੱਲ ਮੇਰੇ ਦਿਲ ਤੇ ਦਿਮਾਗ ਵਿੱਚ ਵਾਰ-ਵਾਰ ਆ ਰਹੀ ਹੈ। ਜੇ ਅਸੀਂ ਦੋਸਤਾਂ ਤੋਂ ਰਿਸ਼ਤੇਦਾਰ ਬਣ ਜਾਈਏ ਤਾਂ ਸ਼ਾਇਦ ਤੇਰੇ ਤੋਂ ਵੱਧ ਖੁਸ਼ੀ ਮੈਨੂੰ ਹੋਣੀ ਹੈ। ਨਸੀਬ ਅੰਕਲ, ਫੇਰ ਦੇਰ ਕਿਸ ਗੱਲ ਦੀ ਹੈ ਯਾਰ, ਲੈ ਆਓ ਉਹਨੂੰ। ਇਹ ਘਰ ਤਾਂ ਪਹਿਲਾਂ ਮੇਰਾ ਸੀ ਤੇ ਹੁਣ ਮੇਰੀ ਕੁੜੀ ਦਾ ਹੋ ਜਾਵੇਗਾ। ਮੈਂ ਤਾਂ ਪਤਾ ਨਹੀਂ ਕਿੰਨੀ ਵਾਰ ਤੇਰੇ ਘਰ ਨੂੰ ਉਸਦਾ ਘਰ ਕਹਿ ਚੁੱਕਾ ਹਾਂ। ਮੈਨੂੰ ਨਹੀਂ ਪਤਾ ਤੇਰੇ ਪਰਿਵਾਰ ਬਾਰੇ, ਮੈਂ ਉਹਦੇ ਕੰਨ 'ਚ ਕਿਉਂ ਰਾਗ ਗਾਉਂਦਾ ਰਹਿੰਦਾ ਹਾਂ। ਇਹ ਸਹੀ ਹੈ ਜਾਂ ਗਲਤ ਮੈਨੂੰ ਨਹੀਂ ਪਤਾ, ਪਰ ਯਾਰ ਦੇਖੀਂ ਕਿਤੇ ਰਿਸ਼ਤੇਦਾਰੀ ਬਣਾਉਣ ਦੇ ਚੱਕਰ 'ਚ ਸਾਡੀ ਦੋਸਤੀ ਵੀ ਨਾ ਟੁੱਟ ਜਾਵੇ। ਬਾਪੂ ਜੀ, ਉਹ ਘਰ ਤੇ ਹੈ ਉਹਦਾ, ਪਰ ਜਿਵੇਂ ਅਸੀਂ ਲੈ ਕੇ ਆਉਣਾ ਚਾਹੁੰਦੇ ਹਾਂ, ਕਿਤੇ ਮੁੰਡਾ ਵੀ ਮੰਨ ਜਾਏ ਫੇਰ ਗੱਲ ਹੋਰ ਹੈ। ਇਸ ਤਰ੍ਹਾਂ ਸਾਡੀ ਦੋਸਤੀ ਯਾਰੀ ਟੁੱਟਣੀ ਨਹੀਂ ਚਾਹੀਦੀ, ਸਗੋਂ ਹੋਰ ਫਲ ਫੁੱਲ ਜਾਣੀ ਹੈ। ਕੋਈ ਨਹੀਂ, ਦੇਖਦਾ ਫਿਰ ਗੱਲ ਕਰਕੇ ਮੁੰਡੇ ਨਾਲ। ਉਹਨਾਂ ਦੀਆਂ ਗੱਲਾਂ ਹੁੰਦੀਆਂ ਹੀ ਸੀ ਕਿ ਬੇਬੇ ਜੀ ਚਾਹ ਵਾਲਾ ਕੱਪ ਚੁੱਕਣ ਆਏ। ਕੀ ਗੱਲ ਭਾਜੀ, ਅੱਜ ਸਵੇਰੇ ਸਵੇਰੇ ਹੀ ਆ ਗਏ? ਨਸੀਬ ਅੰਕਲ, ਹਾਂਜੀ ਭਾਬੀ ਜੀ, ਕੱਲ੍ਹ ਦੇ ਸਵਾਲਾਂ ਨੇ ਮੈਨੂੰ ਸੌਣ ਵੀ ਨਹੀਂ ਦਿੱਤਾ, ਇਸ ਲਈ ਸਵੇਰ ਦੀ ਚਾਹ ਪੀ ਕੇ ਸਿੱਧਾ ਇੱਥੇ ਆ ਗਿਆ। ਬੇਬੇ ਜੀ, ਕੋਈ ਗੱਲ ਨਹੀਂ ਭਾਜੀ, ਜਿਵੇਂ ਮਰਜ਼ੀ ਆਓ, ਚਾਹੇ ਸਵੇਰ ਦੀ ਚਾਹ ਵੀ ਨਾ ਪੀ ਕੇ ਆਉਂਦੇ, ਅਸੀਂ ਵੀ ਤਾਂ ਬਣਾਈ ਹੋਈ ਸੀ, ਇੱਥੇ ਹੀ ਪੀ ਲੈਂਦੇ। ਚਾਹ ਤੇ ਜ਼ਰੂਰ ਪੀਵਾਂਗੇ, ਪਰ ਜੇ ਕਿਤੇ ਕੁਲਵੰਤ ਰਿਸ਼ਤੇ ਨੂੰ ਹਾਂ ਕਰ ਦੇਵੇ। ਬੇਬੇ ਜੀ ਨੇ ਵੀ ਮੇਰੀ ਕਹੀ ਗੱਲ ਦੁਹਰਾਈ ਤੇ ਕੱਪ ਲੈ ਕੇ ਬਾਹਰ ਆ ਗਈ।
ਅੰਦਰ ਨਸੀਬ ਅੰਕਲ ਨੇ ਬਾਪੂ ਜੀ ਨਾਲ ਇੱਕ ਸਲਾਹ ਕੀਤੀ ਕਿ ਕਿਉਂ ਨਾ ਮੇਰੀ ਬੇਬੇ ਜੀ ਵੀ ਦੇਖ ਆਉਣ ਰਾਣੀ ਨੂੰ। ਪਰ ਇਸ ਗੱਲ ਨਾਲ ਮੇਰੀ ਬੇਬੇ ਜੀ ਸਹਿਮਤ ਨਹੀਂ ਸੀ। ਫਿਰ ਵੀ ਅੰਕਲ ਦੇ ਜ਼ੋਰ ਪਾਉਣ ਤੇ ਬੇਬੇ ਜੀ ਰਾਣੀ ਨੂੰ ਦੇਖਣ ਲਈ ਤਿਆਰ ਹੋ ਗਏ। ਪਰ ਬੇਬੇ ਕਹਿੰਦੀ, ਮੇਰੇ ਜਾਣ ਦਾ ਕੀ ਫਾਇਦਾ ਜਦ ਮੁੰਡਾ ਹੀ ਨਹੀਂ ਮੰਨਦਾ। ਪਰ ਪਤਾ ਨਹੀਂ ਜਿਵੇਂ ਨਸੀਬ ਅੰਕਲ ਨੇ ਇਹ ਸੋਚ ਲਿਆ ਹੁੰਦਾ ਹੈ ਕਿ ਰਾਣੀ ਨੂੰ ਇਸ ਘਰ ਦੀ ਨੂੰਹ ਬਣਾਉਣਾ ਹੈ। ਇਸ ਗੱਲ ਨੂੰ ਪਤਾ ਨਹੀਂ ਕਿੰਨੀ ਵਾਰ ਦੁਹਰਾ ਰਹੇ ਸੀ। ਉਹਨਾਂ ਦੇ ਕਹਿਣ ਤੇ ਬੇਬੇ ਜੀ ਜਾਣ ਲਈ ਤਿਆਰ ਹੋ ਗਏ। ਬੇਬੇ ਜੀ ਕਹਿੰਦੇ, ਮੈਂ ਦੁਪਹਿਰ ਨੂੰ ਆਵਾਂਗੀ ਘਰ ਦੇ ਕੰਮ ਖਤਮ ਕਰਕੇ, ਪਰ ਫਿਰ ਵੀ ਆਖਰੀ ਫੈਸਲਾ ਮੇਰੇ ਪੁੱਤ ਦਾ ਹੋਵੇਗਾ। ਉਂਝ ਮੈਂ ਚੱਲ ਪੈਂਦੀ ਹਾਂ, ਕੀ ਪਤਾ ਮੇਰੇ ਕਹਿਣ ਤੇ ਦੇਖਣ ਕਰਕੇ ਸਾਡਾ ਪੁੱਤ ਮੰਨ ਜਾਵੇ, ਕਿਉਂਕਿ ਮੈਨੂੰ ਤਾਂ ਰਾਣੀ ਤੇ ਕੁਲਵੰਤ ਦੋਵੇਂ ਇੱਕੋ ਜਿਹੇ ਨੇ। ਨੂੰਹ ਤਾਂ ਫਿਰ ਵੀ ਬਾਅਦ 'ਚ ਬਣੇਗੀ, ਪਹਿਲਾਂ ਉਹ ਮੇਰੀ ਧੀ ਹੈ। ਹਾਂ, ਮੈਂ ਇਸ ਕਰਕੇ ਆਵਾਂਗੀ, ਕੁਲਵੰਤ ਨੇ ਮਨ੍ਹਾ ਕੀਤਾ ਤਾਂ ਅਸੀਂ ਕੋਈ ਹੋਰ ਮੁੰਡਾ ਦੇਖ ਲਵਾਂਗੇ, ਕੋਈ ਵਧੀਆ ਜਿਹਾ। ਨਸੀਬ ਅੰਕਲ ਮੰਨ ਗਏ ਤੇ ਜਾਂਦੇ ਜਾਂਦੇ ਬਾਪੂ ਜੀ ਨੂੰ ਕਹਿਣ ਲੱਗੇ, ਯਾਰ ਕੁਲਵੰਤ ਦੀ ਇੱਕ ਫੋਟੋ ਵੀ ਭੇਜ ਦੀਂ, ਮੇਰੀ ਕੁੜੀ ਦੇਖ ਲਊ। ਇੰਨੀ ਗੱਲ ਆਖ ਕੇ ਇਹ ਚਲੇ ਗਏ ਤੇ ਦੁਪਹਿਰ ਨੂੰ ਬੇਬੇ ਜੀ ਨੇ ਸਾਰਾ ਕੰਮ ਖਤਮ ਕਰ ਲਿਆ ਤੇ ਜਾਣ ਲਈ ਤਿਆਰ ਹੋ ਗਏ। ਬਾਪੂ ਜੀ ਉਹਨਾਂ ਨੂੰ ਰਾਣੀ ਦੇ ਘਰ ਛੱਡ ਕੇ ਬਾਹਰ ਤੋਂ ਹੀ ਮੁੜ ਆਏ ਤੇ ਮੇਰੀ ਜਿਹੜੀ ਫੋਟੋ ਬੇਬੇ ਨੂੰ ਬਿਨਾਂ ਪੁੱਛੇ ਹੀ ਚੱਕ ਕੇ ਨਾਲ ਲੈ ਗਏ ਸੀ, ਹੱਥ ਦਿੰਦੇ ਹੋਏ ਕਿਹਾ, ਕਹਿਣ ਲੱਗੇ, ਰਾਣੀ ਦੀ ਮਾਂ ਨੂੰ ਦੇ ਦਿਓ, ਉਹਨਾਂ ਨੇ ਮੰਗਵਾਈ ਸੀ। ਮੇਰੀ ਬੇਬੇ ਜੀ ਨੂੰ ਦੇਖ ਕੇ ਬਰਾਂਡੇ 'ਚ ਬੈਠੇ ਅੰਕਲ ਜੀ ਕਹਿਣ ਲੱਗੇ, ਆਜੋ ਆਜੋ ਭਾਬੀ ਜੀ, ਅਸੀਂ ਤੁਹਾਡਾ ਹੀ ਇੰਤਜ਼ਾਰ ਕਰ ਰਹੇ ਸੀ। ਅੰਦਰ ਤੋਂ ਰਾਣੀ ਦੇ ਮਾਤਾ ਜੀ ਤੇ ਰਾਣੀ ਬਾਹਰ ਆ ਗਏ। ਰਾਣੀ ਨੇ ਬੇਬੇ ਜੀ ਨੂੰ ਸਤਿ ਸ੍ਰੀ ਅਕਾਲ ਕਹਿ ਕੇ ਬੁਲਾਇਆ ਤੇ ਪਰ ਬੇਬੇ ਨੇ ਉਹਨੂੰ ਘੁੱਟ ਕੇ ਜੱਫੀ ਪਾ ਲਈ। ਕੁਝ ਪਲ ਬੇਬੇ ਜੀ ਦੇ ਗਲ ਲੱਗ ਕੇ ਬਾਅਦ 'ਚ ਫਰਿੱਜ 'ਚੋਂ ਪਾਣੀ ਕੱਢ ਕੇ ਦਿੱਤਾ ਤੇ ਨਾਲ ਹੀ ਗੈਸ 'ਤੇ ਚਾਹ ਰੱਖਣ ਚਲੀ ਗਈ। ਬੇਬੇ ਜੀ ਨੇ ਚਾਹ ਪੀ ਕੇ ਹਾਲ ਚਾਲ ਪੁੱਛ ਕੇ ਮੇਰੀ ਫੋਟੋ ਰਾਣੀ ਦੀ ਬੇਬੇ ਜੀ ਨੂੰ ਦਿੱਤੀ ਤੇ ਕਿਹਾ, ਦੇਖ ਲਓ ਭੈਣ ਜੀ, ਮੇਰਾ ਕਮਲਾ ਪੁੱਤ ਕੰਮ 'ਚ ਜ਼ਿਆਦਾ ਧਿਆਨ ਦਿੰਦਾ ਹੈ ਤਾਂ ਇਹ ਇੱਦਾਂ ਦਾ ਹੋ ਗਿਆ, ਹਾਸੇ 'ਚ ਗੱਲ ਪਾਉਂਦੇ ਹੋਏ ਕਿਹਾ। ਰਾਣੀ ਦੀ ਮਾਂ, ਲੈ ਦੱਸ ਤਾਂ ਭੈਣ ਜੀ, ਕੀ ਹੋਇਆ ਮੁੰਡੇ ਨੂੰ, ਇੰਨਾ ਸੋਹਣਾ ਤਾਂ ਹੈਗਾ, ਹੋਰ ਕਿੱਦਾਂ ਦਾ ਚਾਹੀਦਾ? ਇੰਨੀ ਗੱਲ ਆਖ ਕੇ ਦੂਜੇ ਕਮਰੇ 'ਚ ਬੈਠੀ ਰਾਣੀ ਨੂੰ ਆਵਾਜ਼ ਮਾਰਦੀ ਹੈ ਤੇ ਕਹਿੰਦੀ ਹੈ, ਮੁੰਡੇ ਦੀ ਫੋਟੋ ਦੇਖ ਕੇ ਪੁੱਤ, ਜੇ ਦੇਖਣੀ ਹੈ, ਹੋ ਸਕਦਾ ਹੈ ਤੇਰੀ ਕਿਸਮਤ ਵਿੱਚ ਇਹ ਹੀ ਹੋਵੇ। ਰਾਣੀ ਨੇ ਫੋਟੋ ਨੂੰ ਕੁਝ ਪਲਾਂ ਲਈ ਦੇਖਿਆ ਤੇ ਦੇਖ ਕੇ ਵਾਪਸ ਕਰ ਦਿੱਤੀ। ਮੇਰੀ ਬੇਬੇ ਨੇ ਪੁੱਛਿਆ, ਪੁੱਤ ਦੇਖਿਆ ਕਦੇ ਇਸ ਨੂੰ? ਹਰ ਰੋਜ਼ ਤੁਹਾਡੇ ਪਿੰਡ ਵੱਲ ਤੋਂ ਸ਼ਹਿਰ ਕੰਮ ਤੇ ਜਾਂਦਾ ਹੈ। ਰਾਣੀ ਨੇ ਨਾਂਹ 'ਚ ਸਿਰ ਫੇਰਦੇ ਹੋਏ ਕਿਹਾ, ਨਹੀਂ ਆਂਟੀ ਜੀ, ਕਦੇ ਨਹੀਂ ਦੇਖਿਆ। ਫਿਰ ਤਕਰੀਬਨ 2 ਕੁ ਘੰਟੇ ਰੁਕ ਕੇ ਬੇਬੇ ਨੇ ਉਹਨਾਂ ਨਾਲ ਕਾਫੀ ਗੱਲਾਂ ਕੀਤੀਆਂ ਤੇ ਜਦੋਂ ਬੇਬੇ ਵਾਪਸ ਆਉਣ ਲੱਗੀ ਤਾਂ ਰਾਣੀ ਦੀ ਮਾਤਾ ਜੀ ਨੂੰ ਫੋਟੋ ਬਾਰੇ ਪੁੱਛਿਆ ਕਿ ਕੀ ਕਰਾਂ, ਫੋਟੋ ਲੈ ਜਾਵਾਂ ਜਾਂ ਰੱਖਣੀ ਹੈ? ਪਰ ਰਾਣੀ ਨੇ ਹੀ ਮਨ੍ਹਾ ਕਰ ਦਿੱਤਾ ਕਿ ਫੋਟੋ ਇੱਥੇ ਹੀ ਛੱਡ ਜਾਓ। ਬੇਬੇ ਨੇ ਹੱਸਦੀ ਹੋਈ ਨੇ ਕਿਹਾ, ਚੰਗਾ ਪੁੱਤ, ਜਿਵੇਂ ਤੂੰ ਖੁਸ਼।
ਫਿਰ ਬੇਬੇ ਵਾਪਸ ਘਰ ਆ ਗਈ ਉਹਨਾਂ ਕੋਲੋਂ ਇਜਾਜ਼ਤ ਲੈ ਕੇ। ਮੇਰੀ ਬੇਬੇ ਨੂੰ ਵੀ ਕੁੜੀ ਪਸੰਦ ਸੀ। ਅੱਜ ਫੇਰ ਮੇਰੇ ਕੰਮ ਤੋਂ ਆਉਂਦਿਆਂ ਹੀ ਬੇਬੇ ਬਾਪੂ ਰਾਣੀ ਬਾਰੇ ਜ਼ਿਕਰ ਕਰਨ ਲੱਗ ਗਏ, ਪਰ ਮੈਂ ਵੀ ਆਪਣੇ ਫੈਸਲੇ 'ਤੇ ਅੜਿਆ ਰਿਹਾ, ਕਿਉਂਕਿ ਮੇਰੇ ਕੋਲ ਤਾਂ ਆਪਣਾ ਸਾਈਕਲ ਵੀ ਨਹੀਂ ਸੀ, ਉਹ ਵੀ ਬਾਪੂ ਦੀ ਕਮਾਈ ਦਾ ਸੀ। ਬਾਕੀ ਮੈਂ ਜੋ ਵੀ ਕਮਾਉਂਦਾ ਉਹ ਤਾਂ ਘਰ ਖਰਚ ਵਿੱਚ ਲੱਗ ਜਾਂਦਾ, ਨਾ ਕੁਝ ਬੈਂਕ 'ਚ ਜਮ੍ਹਾਂ ਸੀ। ਮੈਂ ਅੱਜ ਵੀ ਬੇਬੇ ਨੂੰ ਸਾਫ਼-ਸਾਫ਼ ਨਾਂਹ ਕਰ ਦਿੱਤੀ ਤੇ ਕਿਹਾ, ਕੁਝ ਦਿਨਾਂ ਤੱਕ ਪਾਸਪੋਰਟ ਦੀ ਪੁੱਛਗਿੱਛ ਲਈ ਥਾਣੇ ਤੋਂ ਪੁਲਿਸ ਨੇ ਆਉਣਾ ਹੈਗਾ। ਤੁਹਾਡੇ 'ਚੋਂ ਕੋਈ ਨਾ ਕੋਈ ਘਰ ਹੀ ਰਿਹਾ ਕਰੋ, ਕਿਤੇ ਬੂਹਾ ਬੰਦ ਦੇਖ ਵਾਪਸ ਨਾ ਮੁੜ ਜਾਣ ਤੇ ਮੇਰਾ ਕੰਮ ਵੀ ਪਿੱਛੇ ਪੈ ਜਾਵੇ। ਬੇਬੇ ਬਾਪੂ ਨੇ ਦੋਵਾਂ ਨੇ ਇੱਕ ਇੱਕ ਦੂਜੇ ਵੱਲ ਦੇਖਿਆ ਤੇ ਕਿਹਾ, ਠੀਕ ਹੈ, ਪਰ ਰਾਣੀ ਬਾਰੇ ਕੋਈ ਗੱਲ ਨਹੀਂ ਕੀਤੀ। 2-4 ਦਿਨ ਗੁਜ਼ਰੇ ਤਾਂ ਬੇਬੇ ਨੇ ਮੈਨੂੰ ਦੱਸਿਆ, ਪੁੱਤ ਤੇਰੀ ਫੋਟੋ ਉਹਨਾਂ ਦੇ ਘਰ ਹੈ, ਇੱਕ ਵਾਰ ਸੋਚ ਲੈ, ਜੇ ਹਾਂ ਕਰਨੀ ਹੈ ਤਾਂ ਠੀਕ ਹੈ, ਨਹੀਂ ਤਾਂ ਤੇਰੀ ਫੋਟੋ ਵਾਪਸ ਲੈ ਆਉਂਦੇ ਹਾਂ। ਮੈਂ ਫਟਾਫਟ ਜਵਾਬ ਦਿੱਤਾ, ਜਦੋਂ ਇੱਦਾਂ ਦੀ ਕੋਈ ਗੱਲ ਹੀ ਨਹੀਂ ਤਾਂ ਤੁਸੀਂ ਫੋਟੋ ਕਿਉਂ ਲੈ ਕੇ ਗਏ, ਉਹ ਵੀ ਮੈਨੂੰ ਬਿਨਾਂ ਦੱਸੇ ਤੇ ਪੁੱਛੇ। ਚਲੋ ਜੇ ਲੈ ਵੀ ਗਏ ਸੀ ਫਿਰ ਛੱਡ ਕੇ ਕਿਉਂ ਆਏ? ਜਾਓ ਜਾ ਕੇ ਫੋਟੋ ਲੈ ਆਓ, ਮੈਂ ਬਾਹਰ ਜਾ ਕੇ ਸੋਚਾਂਗਾ ਵਿਆਹ ਬਾਰੇ। ਪਤਾ ਨਹੀਂ ਬਾਹਰ ਮੈਂ ਕਿੰਨੇ ਸਾਲ ਲਗਾਣੇ ਹੈ। ਇਹ ਕਹਿ ਕੇ ਮੈਂ ਫਿਰ ਕੰਮ 'ਤੇ ਆ ਗਿਆ। ਰੋਟੀ ਖਾ ਕੇ ਮੇਰੇ ਬਾਪੂ ਜੀ ਨਸੀਬ ਅੰਕਲ ਕੋਲ ਚਲੇ ਗਏ। ਅੱਜ ਉਹਨਾਂ ਨੂੰ ਵੀ ਛੁੱਟੀ ਸੀ, ਪਰ ਨਸੀਬ ਅੰਕਲ ਦੇਖ ਕੇ ਬਹੁਤ ਖੁਸ਼ ਹੋਏ, ਪਰ ਬਾਪੂ ਜੀ ਦਾ ਉਤਰਿਆ ਚਿਹਰਾ ਰਾਣੀ ਨੂੰ ਸਭ ਦੱਸ ਰਿਹਾ ਸੀ। ਅੱਜ ਉਸ ਦੀ ਹਿੰਮਤ ਹੀ ਨਹੀਂ ਪਈ ਲੈ ਕੇ ਬਾਪੂ ਜੀ ਸਾਹਮਣੇ ਆਉਣ ਦੀ। ਬਾਪੂ ਜੀ ਨੇ ਮਨ ਉਦਾਸ ਜਿਹਾ ਕਰਕੇ ਕਿਹਾ, ਨਸੀਬ ਮੈਨੂੰ ਮਾਫ਼ ਕਰ ਦੇ ਯਾਰ, ਮੇਰਾ ਪੁੱਤ ਵਿਆਹ ਲਈ ਰਾਜ਼ੀ ਨਹੀਂ ਹੈ। ਪਰ ਅੱਜ ਨਸੀਬ ਅੰਕਲ ਨੇ ਕੋਈ ਜ਼ੋਰ ਜ਼ਬਰਦਸਤੀ ਨਹੀਂ ਕੀਤੀ, ਪਰ ਇਤਰਾਜ਼ ਕਰਦੇ ਕਿਹਾ, ਫਿਰ ਕੀ ਕਰਨ ਆਇਆ? ਬਾਪੂ ਜੀ ਨੇ ਕਿਹਾ, ਮੈਂ ਕੁਲਵੰਤ ਦੀ ਫੋਟੋ ਲੈਣ ਆਇਆ। ਉਸ ਦਿਨ ਕੁਲਵੰਤ ਦੀ ਮਾਂ ਇੱਥੇ ਛੱਡ ਗਈ ਸੀ। ਨਸੀਬ ਜੀ ਨੇ ਆਪਣੀ ਘਰਵਾਲੀ ਨੂੰ ਉੱਚੀ ਆਵਾਜ਼ 'ਚ ਕਿਹਾ, ਇਹਨੂੰ ਫੋਟੋ ਲਿਆ ਕੇ ਦੇ ਇਸ ਦੇ ਮੁੰਡੇ ਦੀ। ਪਰ ਬਾਪੂ ਨੇ ਉਹਨਾਂ ਨੂੰ ਸਮਝਾ ਕੇ ਕਿਹਾ, ਨਸੀਬ ਮੈਂ ਪਹਿਲਾਂ ਹੀ ਕਿਹਾ ਸੀ, ਜੇ ਕੁਲਵੰਤ ਹਾਂ ਕਰੇਗਾ ਇਸ ਰਿਸ਼ਤੇ ਬਾਰੇ ਗੱਲ ਫੇਰ ਅੱਗੇ ਤੁਰਨੀ ਹੈ। ਪਰ ਨਸੀਬ ਅੰਕਲ ਨੇ ਕੋਈ ਗੱਲ ਨਹੀਂ ਸੁਣੀ ਤੇ ਕਿਹਾ, ਇਸ ਨੂੰ ਫੋਟੋ ਲਿਆ ਕੇ ਦਿਓ। ਪਰ ਰਾਣੀ ਨੇ ਮੇਰੀ ਫੋਟੋ ਨੂੰ ਹਿੱਕ ਨਾਲ ਲਾਇਆ ਹੋਇਆ ਸੀ ਤੇ ਆਪਣੀ ਬੇਬੇ ਨੂੰ ਕਹਿ ਰਹੀ ਸੀ, ਬੇਬੇ ਮੈਂ ਫੋਟੋ ਨਹੀਂ ਦੇਣੀ, ਮੈਨੂੰ ਨਹੀਂ ਪਤਾ ਤੁਹਾਡੇ ਵਿੱਚ ਜਾਂ ਦੋਵਾਂ ਪਰਿਵਾਰਾਂ 'ਚ ਕੀ ਗੱਲ ਹੋਈ ਸੀ, ਮੈਨੂੰ ਬਸ ਇੰਨਾ ਪਤਾ ਹੈ ਕਿ ਮੈਂ ਆਪਣੇ ਰਿਸ਼ਤੇ ਲਈ ਸੋਚਿਆ ਸੀ, ਜੋ ਵੀ ਪਹਿਲਾ ਰਿਸ਼ਤਾ ਆਵੇਗਾ ਮੈਂ ਮਨ੍ਹਾ ਨਹੀਂ ਕਰਨਾ, ਤੇ ਕਿਸਮਤ ਨਾਲ ਕੁਲਵੰਤ ਦਾ ਰਿਸ਼ਤਾ ਹੀ ਆ ਗਿਆ, ਜਿਸ ਨੂੰ ਤੁਸੀਂ ਤੇ ਬਾਪੂ ਜੀ ਚੰਗੀ ਤਰ੍ਹਾਂ ਜਾਣਦੇ ਹੋ। ਬਸ ਮੈਂ ਕਿਸੇ ਹੋਰ ਨੂੰ ਨਾ ਹੀ ਦੇਖਣਾ ਏ ਤੇ ਨਾ ਹੀ ਸੋਚਣਾ ਏ। ਜਦੋਂ ਦੀ ਫੋਟੋ ਘਰ ਆਈ ਹੈ ਮੈਂ ਸਿਰਫ ਕੁਲਵੰਤ ਬਾਰੇ ਹੀ ਸੋਚ ਰਹੀ ਹਾਂ, ਕਿਸੇ ਹੋਰ ਬਾਰੇ ਤਾਂ ਖਿਆਲ ਹੀ ਨਹੀਂ ਆਉਂਦਾ।
ਪਰ ਰਾਣੀ ਨੂੰ ਉਸਦੀ ਮਾਂ ਸਾਫ਼-ਸਾਫ਼ ਦੱਸ ਦਿੰਦੀ ਹੈ, ਪੁੱਤ, ਸਾਨੂੰ ਦੋਵਾਂ ਪਰਿਵਾਰਾਂ ਨੂੰ ਕੋਈ ਇਤਰਾਜ਼ ਨਹੀਂ ਇਸ ਰਿਸ਼ਤੇ ਤੋਂ, ਪਰ ਜਿਸ ਦੇ ਘਰ ਤੂੰ ਵਸਣਾ ਹੈ, ਜਦ ਉਹ ਹੀ ਨਹੀਂ ਮੰਨ ਰਿਹਾ ਪੁੱਤ, ਅਸੀਂ ਕੀ ਕਰ ਸਕਦੇ ਹਾਂ? ਰਾਣੀ ਇਹ ਸਾਰੇ ਸਵਾਲਾਂ ਨੂੰ ਨਕਾਰਦੀ ਹੋਈ ਕਹਿੰਦੀ ਹੈ, ਮੈਨੂੰ ਕੁਝ ਨਹੀਂ ਪਤਾ, ਜੇ ਤੁਸੀਂ ਬਾਹਰ ਜਾ ਕੇ ਗੱਲ ਨਹੀਂ ਕਰ ਸਕਦੇ ਤਾਂ ਮੈਂ ਕਰ ਲੈਂਦੀ ਹਾਂ। ਇੰਨੀ ਗੱਲ ਆਖ ਕੇ ਰਾਣੀ ਬਾਪੂ ਜੀ ਹੁਣਾਂ ਕੋਲ ਅੱਖਾਂ 'ਚ ਹੰਝੂ ਲੈ ਆ ਜਾਂਦੀ ਹੈ ਤੇ ਕਹਿੰਦੀ ਹੈ, ਅੰਕਲ, ਮੈਨੂੰ ਤੁਸੀਂ ਆਪਣੇ ਨਾਲ ਲੈ ਚੱਲੋ, ਜੇ ਤੁਹਾਡੀ ਨੂੰਹ ਨਹੀਂ ਬਣ ਸਕਦੀ ਤਾਂ ਇੱਕ ਧੀ ਬਣ ਕੇ ਰਹਿ ਲਵਾਂਗੀ, ਪਰ ਮੈਂ ਤੁਹਾਡੇ ਘਰ ਤੋਂ ਇਲਾਵਾ ਕਿਸੇ ਹੋਰ ਘਰ ਨਹੀਂ ਜਾਣਾ। ਕੁਲਵੰਤ ਮੈਨੂੰ ਅਪਣਾਵੇ ਜਾਂ ਨਾ, ਪਰ ਮੈਂ ਉਸਨੂੰ ਸਭ ਕੁਝ ਮੰਨ ਲਿਆ ਏ। ਤੁਸੀਂ ਮੈਨੂੰ ਆਪਣੇ ਨਾਲ ਲੈ ਚੱਲੋ ਬਸ, ਮੈਨੂੰ ਹੋਰ ਕੁਝ ਨਹੀਂ ਚਾਹੀਦਾ। ਉਹ ਰੋਂਦੀ ਹੋਈ ਬਾਪੂ ਨਾਲ ਗੱਲਾਂ ਕਰ ਰਹੀ ਸੀ, ਜਿਸ ਕਾਰਨ ਮੇਰੇ ਬਾਪੂ ਦੀਆਂ ਅੱਖਾਂ ਵੀ ਭਰ ਆਈਆਂ। ਪਰ ਬਾਪੂ ਵੀ ਇੱਕ ਗੱਲੋਂ ਮਜਬੂਰ ਹੀ ਸੀ ਤੇ ਸੋਚਦਾ ਰਿਹਾ, ਆਪਣੇ ਧੀ ਪੁੱਤ ਨੂੰ ਇੰਨੀ ਆਜ਼ਾਦੀ ਵੀ ਨਹੀਂ ਦੇਣੀ ਚਾਹੀਦੀ ਕਿ ਜਿਸ ਕਾਰਨ ਕਿਸੇ ਨੂੰ ਦੁੱਖ ਮਿਲੇ, ਤਕਲੀਫ ਮਿਲੇ। ਤਾਂ ਮੇਰੇ ਬਾਪੂ ਨੇ ਉਹਦਾ ਸਿਰ ਪਿਆਰ ਨਾਲ ਪਲੋਸਦੇ ਹੋਏ ਕਿਹਾ, ਪੁੱਤ, ਤੂੰ ਵੀ ਤਾਂ ਮੇਰੀ ਧੀ ਹੀ ਹੈ, ਸਾਡਾ ਦੋਵਾਂ ਪਰਿਵਾਰਾਂ ਦਾ ਕਿਹੜਾ ਕੁਝ ਵੰਡਿਆ ਹੋਇਆ ਏ, ਨਾਲੇ ਧੀਆਂ ਤਾਂ ਸਭ ਦੀਆਂ ਸਾਂਝੀਆਂ ਹੁੰਦੀਆਂ ਨੇ। ਪੁੱਤ, ਚੱਲ ਹੁਣ ਚੁੱਪ ਕਰ ਤੇ ਮਨ ਨੂੰ ਬੰਨ੍ਹ ਲੈ। ਪਰ ਨਸੀਬ ਅੰਕਲ ਨੂੰ ਰਾਣੀ ਤੇ ਬਾਪੂ 'ਚ ਹੋ ਰਹੀ ਗੱਲਬਾਤ ਇੱਕ ਦਿਖਾਵਾ ਲੱਗ ਰਹੀ ਸੀ, ਜਿਸ ਕਰਕੇ ਉਸਨੇ ਰਾਣੀ ਦੇ ਹੱਥੋਂ ਮੇਰੀ ਫੋਟੋ ਖੋਹ ਕੇ ਬਾਪੂ ਨੂੰ ਫੜਾਈ ਤੇ ਕਿਹਾ, ਰਾਮਜੀਤ, ਹੁਣ ਮੈਂ ਤੈਨੂੰ ਕੁਝ ਵੱਧ ਘੱਟ ਬੋਲਾਂ ਇਸ ਤੋਂ ਪਹਿਲਾਂ ਤੂੰ ਚੱਲ ਜਾ। ਬਾਪੂ ਹੁਣ ਮੇਰੀ ਫੋਟੋ ਲੈ ਕੇ ਮਨ ਭਰ ਕੇ ਅੱਖਾਂ ਸਾਫ਼ ਕਰਦੇ ਹੋਏ ਘਰ ਆ ਗਏ। ਇਹ ਸੀ ਜੀ ਕਹਾਣੀ ਦਾ ਭਾਗ ਪਹਿਲਾ। ਕਹਾਣੀ ਦਾ ਭਾਗ ਦੂਜਾ ਕੱਲ੍ਹ ਆਵੇਗਾ ਜੀ। ਕਹਾਣੀ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, comment ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।